ਭੂਤ ਪ੍ਰੇਤ ਹੁੰਦੇ ਆ?
ਬੇਟੇ, ਭੂਤ ਤੇ ਪ੍ਰੇਤ ਨਾ ਗੁਰੂਆਂ ਵੇਲੇ ਵੀ ਹੈਗੇ ਸੀ।
ਅੱਛਾ ਜੀ।
ਜਦੋਂ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਨੇ ਸ੍ਰੀ ਗੁਰੂ ਅਮਰਦਾਸ ਮਹਾਰਾਜ ਦੀ ਡਿਊਟੀ ਲਾਈ ਸੀ ਵੀ ਇਹ ਗੋਂਦੇ ਖੱਤਰੀ ਨੇ ਆਪਾਂ ਨੂੰ ਜਗ੍ਹਾ ਦਾਨ ਕੀਤੀ ਆ, ਉੱਥੇ ਜਾ ਕੇ ਇਹਦੇ ਨਾਂ ਤੇ ਤੁਸੀਂ ਗੋਇੰਦਵਾਲ ਸਾਹਿਬ ਵਸਾਓ। ਜਦੋਂ ਉੱਥੇ ਜਾ ਕੇ ਸਥਾਨ ਬਣਾਉਣ ਲੱਗੇ, ਉੱਥੇ ਦਿਨੇ ਕੰਧਾਂ ਕਰ ਦਿਆ ਕਰਨ, ਰਾਤ ਨੂੰ ਭੂਤ ਪ੍ਰੇਤ ਢਾਹ ਦਿਆ ਕਰਨ। ਚੂੜਾਮਣੀ ਕ੍ਰਿਤ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਗ੍ਰੰਥ 'ਚ ਲਿਖਿਆ ਹੋਇਆ।
ਇਹ ਲਿਖਿਆ ਹੋਇਆ?
ਹਾਂ, ਇਤਿਹਾਸ।
ਜੇ ਕਿਸੇ ਨੇ ਪੜ੍ਹਨਾ ਹੋਵੇ ਤੇ ਇਤਿਹਾਸ
ਬੇਟੇ, ਬਿਲਕੁਲ ਪੜ੍ਹ ਸਕਦੇ ਨੇ। ਫਿਰ ਬੇਨਤੀ ਕੀਤੀ ਸਤਿਗੁਰਾਂ ਕੋਲ ਜਾ ਕੇ, ਮਹਾਰਾਜ ਜੀ, ਅਸੀਂ ਘਰ ਬਣਾਉਂਦੇ ਆ, ਰਾਤ ਨੂੰ ਪਤਾ ਨਹੀਂ ਕੌਣ ਢਾਹ ਜਾਂਦਾ। ਮਹਾਰਾਜ ਕਹਿੰਦੇ ਉੱਥੇ ਭੂਤ ਪ੍ਰੇਤ ਨੇ। ਤੇ ਇੱਕ ਜਿੰਨ ਜਿੰਨਾਤ ਇਹੋ ਜਿਹੇ ਸੀ ਜਿਨ੍ਹਾਂ ਦੇ ਹਜੇ ਬਾਲ ਬੱਚੇ ਹੋਣ ਵਾਲੇ ਸੀ, ਉਹਨਾਂ ਦੀ ਪੈਦਾਇਸ਼ ਵੱਧ ਰਹੀ ਸੀ। ਉਹਨਾਂ ਦੇ ਵਿੱਚ ਸੀ ਇੱਕ ਕਾਣਾ ਦੈਂਤ। ਜਦੋਂ ਉਹ ਬੱਚਾ ਜਨਮ ਲੈਣ ਲੱਗਿਆ, ਡਿੱਗਿਆ ਥੱਲੇ, ਗ੍ਰੰਥ 'ਚ ਲਿਖਿਆ ਹੋਇਆ, ਥੱਲੇ ਡੱਕਾ ਸੀ, ਮੱਕੀ ਬੀਜੀ ਸੀ, ਉੱਤੋਂ ਉੱਤੋਂ ਵੱਢੀ ਸੀ, ਉਹਦੇ ਅੱਖ ਦੇ ਵਿੱਚ ਵੱਜਿਆ, ਉਹ ਕਾਣਾ ਦੈਂਤ ਬਣਿਆ, ਜਿਹੜਾ ਬਠਿੰਡੇ ਵਾਲੇ ਕਿਲੇ 'ਚ ਰਹਿੰਦਾ ਹੁੰਦਾ ਸੀ।
ਅੱਛਾ ਜੀ।
ਹਾਂ, ਜਿਹਦਾ ਗੁਰੂ ਗੋਬਿੰਦ ਸਿੰਘ ਨੇ ਭਲਾ ਕੀਤਾ ਸੀ। ਫਿਰ ਕਿਹਾ ਸੀ ਵੀ ਜਦੋਂ ਅਸੀਂ ਸਿੰਘ ਭੇਜਾਂਗੇ ਆਪਦਾ ਬਾਬਾ ਬੰਦਾ ਸਿੰਘ ਬਹਾਦਰ, ਤੇ ਉਹ ਤੂੰ ਤਹਿਸ ਨਹਿਸ ਕਰਨੀ ਆ ਸਰਹੰਦ ਨੂੰ ਨਾ, ਉਹਦਾ ਇੱਟ ਨਿੱਟ ਖੜਕਾਉਣੀ ਆ। ਜਿਹੜੇ ਆਪੇ ਹੀ ਘਰ ਢਹਿੰਦੇ ਸੀ, ਨੁਕਸਾਨ ਹੋ ਰਿਹਾ, ਏਡੇ ਏਡੇ ਢੇਰ ਲੱਗ ਗਏ ਸੀ ਇੱਟਾਂ ਦੇ। ਫਿਰ ਉਹ ਕਾਣੇ ਦੈਂਤ ਦੀ ਡਿਊਟੀ ਇੱਥੇ ਲੱਗੀ ਸੀ ਸਰਹੰਦ। ਬਾਬਾ ਬੰਦਾ ਬਹਾਦਰ ਦੇ ਨਾਲ ਉਹਨੇ ਫਿਰ ਜੰਗ ਦੇ ਵਿੱਚ ਬਦਲੇ ਲਏ।